हम आपको हर बार कहेंगे।
सीधे हाथ में।
ਜੀ, ਮੈਂ ਆਇਸ਼ਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਪੰਜਾਬੀ ਬੋਲੀ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਪੰਜਾਬੀਅਤ ਹੋਣ ਦਾ ਸਾਨੂੰ ਮਾਣ ਹੈ। ਅਸੀਂ ਅੱਜ ਜ਼ਿਲ੍ਹਾ ਭਾਸ਼ਾ ਦਫ਼ਤਰ ਵਿੱਚ ਜ਼ਿਆਦਾ ਜਾਣਕਾਰੀ ਲਈ ਹਨ ਸਾਡੇ ਨਾਲ ਜ਼ਿਲ੍ਹਾ
चढ़ा दीजिएगा। ओम अस्मिन् मंडले।
ਸਾਡਾ ਮਿੱਤਰ ਸਮਾਜ, ਜਿਨ੍ਹਾਂ ਨੇ
ਮਨਜੀਤ ਸਿੰਘ ਜੀ। ਸਰ, ਸਤਿ ਸ਼੍ਰੀ ਅਕਾਲ। ਸਰ, ਕੀ ਕਹਿਣਾ ਚਾਹੋਗੇ ਤੁਸੀਂ? ਆਪਣੀ ਪੰਜਾਬੀ ਬੋਲੀ, ਪੰਜਾਬੀ
ਰਿਟਾਇਰਡ ਸਾਡੇ ਜੇਈ ਸਾਹਿਬ ਗੋਲੇਵਾਲਾ ਤੋਂ।
ਤੇ ਬਹੁਤ ਹੀ ਘੱਟ, ਮਤਲਬ ਕਿ ਗਿਆਨ ਦੀ ਕਮੀ ਆ ਰਹੀ ਹੈ ਪੰਜਾਬ ਵਿੱਚ।
ਦੇਤਾ ਜੀ ਇੱਧਰ।
ਤੁਹਾਡਾ ਕੀ ਕਹਿਣਾ ਹੈ?
ਡਾਕਟਰ ਸਾਹਿਬ।
ਦੇਖੋ ਜੀ, ਪੰਜਾਬ 24 ਮਾਰਚ 2000
ਉਹਨਾਂ ਨੂੰ ਸਤਿਕਾਰ ਸਾਹਿਬ ਬਦਲ ਨਾਲ ਬਜਾਜ ਜੀ, ਬਜਾਜ।
23 ਦੇ ਅਨੁਸਾਰ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰਾਈਵੇਟ ਦੁਕਾਨਾਂ ਅਦਾਰੇ ਨੇ ਜਾਂ ਪ੍ਰਾਈਵੇਟ ਸਕੂਲ ਨੇ,
ਸਥਾਪਨਾ ਕਰਨ 'ਚ ਮੰਦਰ ਦੀ ਵੀਰ ਜਿਹੜੇ ਨੇ ਪੱਪੂ ਠੇਕੇ ਸਨਮਾਨਿਤ ਕਰਨਗੇ ਜੀ। ਰਿੰਕੂ ਸਮਾਧਾਂ ਵਾਲਾ, ਮਹੰਤ ਬਲਦੇਵ ਦਾਸ ਸਮਾਧਾਂ ਵਾਲੇ ਜੀ ਦੇ ਸੁਪੁੱਤਰ, ਬਹੁਤ ਵਧੀਆ ਇਨਸਾਨ, ਛੋਟੇ ਵੀਰ ਇਹਨਾਂ।
ਸਾਹਮਣੇ ਜੀ। ਹਾਂਜੀ। ਹਾਂਜੀ ਸਰ।
ਸਾਰੀ ਪ੍ਰੈਸ ਵਾਲਿਆਂ ਨੂੰ ਬੇਨਤੀ ਕਿ ਫੋਟੋਗ੍ਰਾਫਰ ਜਿਹੜੇ ਦੋ ਨੇ। ਮੇਰੇ ਕੋ ਵੀ ਲੈ ਲਓ। ਫੋਟੋ ਕਰਦੇ ਇੱਧਰ। ਜੀ, ਜੀ, ਜੀ। ਸਾਡੀ ਮੈਡਮ ਜੀ, ਪਰਮ ਆਈਆਂ, ਕੋਈ ਆਗੂ ਸਾਹਿਬਾਨ।
शब्दों से आपकी बड़ाई करूं।
ਹਾਂਜੀ ਸ਼ਰਮਾ ਜੀ, ਸਾਹਮਣੇ ਦੇਖੋ।
शान्ताकारं भुजगशयनं पद्मनाभं सुरेशं सहारा।
भक्तों की की धरती है यहाँ और उन्हें अपने शास्त्रों में वेदों और अपने व्यक्तित्व से एक साधारण, इसमें क्या नुकसान है? हमारे अंदर में उसी है।
ਜੀ, ਪਹਿਲਾਂ ਸਨਮਾਨ ਸਰ ਐਮਐਲਏ ਸਾਹਿਬ ਤੋਂ ਕਰਾਓ। ਐਮਸੀ ਨੇ ਸਾਡੇ ਬਹੁਤ ਸਤਿਕਾਰ ਤੇ ਬਹੁਤ ਮਾਣ ਧਾਲੀਵਾਲ ਸਾਹਿਬ, ਉਹਨਾਂ ਦਾ ਸਨਮਾਨ ਮੰਗ ਪੱਤਰ ਪਹਿਲਾਂ ਦੇਣ ਲੱਗੇ ਜਾਂ ਕੋਈ ਹਿੰਮਤ ਕਰਕੇ ਸਹਿਯੋਗ ਲੈ ਕੇ ਦੇ ਸਕੀਏ। ਤੁਹਾਡਾ ਬਹੁਤ ਕਿ ਐਮਐਲਏ ਸਾਹਿਬ ਦਾ, ਸਰ ਗੁਰਦੇਵ ਸਿੰਘ ਸੇਖੋਂ ਜੀ ਦਾ ਸਨਮਾਨ ਤੇ ਸਤਿਕਾਰ ਕਰਨਗੇ ਐਮਐਲਏ ਸਾਹਿਬ ਨੂੰ ਭਗਵਾਨ ਪਰਸ਼ੂ।
ਜੈ ਸ਼੍ਰੀ ਰਾਮ। ਬਾਬਾ ਬਾਲਕ ਨਾਥ ਜੀ, ਪ੍ਰਭੂ ਰਾਮ ਭਗਤ ਸ਼੍ਰੀ ਹਨੂਮਾਨ ਜੀ ਔਰ ਭਗਵਾਨ ਸ਼ਿਵ ਪਰਿਵਾਰ ਜੀ ਦੇ ਅੱਜ ਸਾਰੇ ਹੀ ਪਰਿਵਾਰ ਦੀਆਂ ਮੂਰਤੀਆਂ ਸਥਾਪਿਤ ਕੀਤੀਆਂ, ਇਸ ਲਈ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਕੁਦਰਤ ਦੇ ਵਿਧਾਨ ਦੇ ਅਨੁਸਾਰ ਜਦ ਤੋਂ ਕੁਦਰਤ ਧਰਤੀ ਤੇ ਆਈ ਹੈ, ਉਹਨੇ ਵੱਖ-ਵੱਖ ਰੂਪਾਂ ਦੇ ਵਿੱਚ, ਵੱਖ-ਵੱਖ ਰੰਗਾਂ ਦੇ ਵਿੱਚ ਇਸ ਧਰਤੀ ਤੇ ਆਪਣਾ ਪ੍ਰਕਾਸ਼ ਕੀਤਾ ਹੈ। ਸੋ ਸਮੇਂ ਨੂੰ ਸਵਾਰਨ ਵਾਸਤੇ ਗੁਰਬਾਣੀ ਦਾ ਫਰਮਾਨ ਹੈ, "ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ।" ਕਿਉਂਕਿ ਜਿਹੜੇ ਵੇਦ ਸਾਡੇ ਕਤੇਬ ਲਿਖੇ ਹੋਏ ਹੈ, ਬਹੁਤੀ ਵਾਰੀ ਲੋਕ ਇਸ ਕਰਕੇ ਹੀ ਕਈਆਂ ਗੱਲਾਂ ਤੇ ਕਿੰਤੂ ਪਰੰਤੂ ਅਕਸਰ ਕਰਦੇ ਰਹਿੰਦੇ ਆ, ਇਹ ਨਹੀਂ ਹੋ ਸਕਦਾ ਜੀ, ਇਹ ਮਿਥਿਆਸ ਹੈ ਜੀ। ਨਹੀਂ, ਜੋ ਕੁਝ ਲਿਖਿਆ ਹੋਇਆ ਹੈ ਉਹ ਸੱਚ ਹੈ।
ਅੱਜ ਬੜਾ ਸੁਭਾਗ ਭਗਵਾਨ ਵੱਲੋਂ ਪ੍ਰਾਪਤ ਹੋਇਆ ਹੈ।
ਬਹੁਤ ਹੀ ਸਤਿਕਾਰਯੋਗ ਸ਼ਹਿਰ ਨਿਵਾਸੀ ਵਿਪਰ ਸਮਾਜ, ਅੱਜ 12 ਸਾਲ ਦੀ ਤਪੱਸਿਆ ਬਾਅਦ ਗੁਰੂ ਰਾਮਦਾਸ ਕਲੋਨੀ ਵਿਖੇ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਵਿੱਚ ਭਗਵਾਨ ਪਰਸ਼ੂਰਾਮ ਜੀ, ਸਿੱਧ ਯੋਗੀ ਬਾਬਾ ਬਾਲਕ ਨਾਥ ਜੀ, ਸ਼੍ਰੀ ਹਨੂਮਾਨ ਜੀ, ਸ਼ਿਵ ਪਰਿਵਾਰ ਜੀ, ਅੱਜ ਉਹਨਾਂ ਚਾਰ ਮੂਰਤੀਆਂ ਦਾ ਪ੍ਰਾਣ ਪ੍ਰਤਿਸ਼ਠਾ ਦੇ ਬਾਅਦ ਜੋ ਆਪਣਾ ਉਹਨਾਂ ਦੀ ਅੱਜ ਸਥਾਪਨਾ ਹੋਈ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ, ਇਹ ਵੀ ਹਿਸਟਰੀ ਵਿੱਚ ਪਹਿਲੀ ਗੱਲ ਹੋਊਗੀ ਕਿ ਬ੍ਰਾਹਮਣ ਸਮਾਜ ਕੋਲੇ 800 ਗਜ ਜਗ੍ਹਾ ਵਿੱਚ ਆਪਣਾ ਇੱਕ ਮੰਦਰ ਤੇ ਆਪਣੀ ਇੱਕ ਧਰਮਸ਼ਾਲਾ, 36 ਬਾਈ 72 ਦਾ ਹਾਲ, ਮਗਰ ਰਸੋਈ, ਸਾਈਡ ਤੇ ਮੰਦਰ, ਬੜਾ ਭਵਿਆ ਮੰਦਰ। ਇਹ ਸਾਰੀ ਟੀਮ ਬ੍ਰਾਹਮਣ ਸਭਾ, ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਾਡੇ ਹੰਸਰਾਜ ਜੀ ਸ਼ਰਮਾ, ਮੁਕੇਸ਼ ਗੌੜ ਜੀ, ਪੰਡਿਤ ਬਿੰਦਰ ਸ਼ਰਮਾ ਜੀ, ਹੋਰ ਮੈਂ ਕਿਹੜੇ ਕਿਹੜੇ ਦਾ ਨਾਂ ਲਵਾਂ, ਜਿੰਨੇ ਵੀ ਸਾਡੇ ਐਗਜ਼ੈਕਟਿਵ ਮੈਂਬਰ ਹੈ, ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਔਰ ਸ਼ਹਿਰ ਦੇ ਨਿਵਾਸੀ ਜਿਸ ਨੂੰ ਵੀ ਫੋਨ ਕੀਤਾ, ਪ੍ਰਾਣ ਪ੍ਰਤਿਸ਼ਠਾ ਵਿੱਚ 100 ਦੇ ਲਗਭਗ ਸ਼ਹਿਰ ਦੀਆਂ ਸਾਰੀਆਂ ਸ਼ਖਸੀਅਤਾਂ, ਜਿਹਦੇ 'ਚ ਰਾਜਨੀਤਿਕ, ਧਾਰਮਿਕ ਔਰ ਬਿਜ਼ਨਸਮੈਨਾਂ ਨੇ ਇਸ ਵਿੱਚ ਸਹਿਯੋਗ ਦਿੱਤਾ। ਪਹਿਲੇ ਦਿਨ ਮੁੱਖ ਮਹਿਮਾਨ ਦੇ ਤੌਰ ਤੇ ਜੋ ਵੀ ਸਾਡੇ ਸਨਮਾਨਿਤ ਸ਼ਹਿਰ ਦੇ ਰਾਜਨੀਤਿਕ ਲੀਡਰ ਥੇ, ਉਹ ਆਏ। ਦੂਜੇ ਦਿਨ ਕੁਸ਼ਲਦੀਪ ਸਿੰਘ ਢਿੱਲੋਂ, ਬੱਬੂ ਬਰਾੜ ਔਰ ਤੀਸਰੇ ਦਿਨ ਅੱਜ ਸਰਦਾਰ ਗੁਰਦਿੱਤ ਸਿੰਘ ਸੇਖੋਂ, ਆਪਣਾ ਸੰਦੀਪ ਧਾਲੀਵਾਲ ਜੀ ਔਰ ਚੇਅਰਮੈਨ ਖੋਸਾ ਸਾਹਿਬ ਜੀ। ਉਸ ਤੋਂ ਬਿਨਾਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ, ਉਹਨਾਂ ਦੇ ਸਾਰਿਆਂ ਦੇ ਧਾਰਮਿਕ ਜੋ ਆਗੂ ਸੀ, ਪ੍ਰਧਾਨ ਸੀ, ਸਾਰੇ ਹੀ ਇਸ ਵਿੱਚ ਸ਼ਾਮਲ ਹੋਏ। ਮੈਂ ਤਹਿ ਦਿਲਾਂ ਵੱਲੋਂ, ਸਮੂਹ ਬ੍ਰਾਹਮਣ ਸਮਾਜ ਵੱਲੋਂ, ਬਤੌਰ ਪ੍ਰਧਾਨ ਅਤੇ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਸ਼ਹਿਰ ਨਿਵਾਸੀਆਂ ਦਾ, ਪੁਰਜੋਗਨਾਂ ਦਾ ਮੈਂ ਧੰਨਵਾਦ ਕਰਦਾ ਹਾਂ।